ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ ਤੇ ਸਾਰੇ ਮੇਰੇ ਵੀਰ ਭਰਾਵਾਂ ਦੇ ਜਾਨਵਰ ਤੰਦਰੁਸਤ ਹੋਣਗੇ, ਉਮੀਦ ਕਰਦਾ ਮੈਂ। ਲਓ ਜੀ ਮੇਰੇ ਵੀਰ ਭਰਾਵੋ, ਬਹੁਤ ਸੋਹਣਾ ਤੇ ਬਾਕੀ ਚੰਗੇ ਘੋੜੇ ਦਾ ਬੱਚਾ ਦਿਖਾਉਣ ਲੱਗੇ ਆ ਤੇ ਹੋਮ ਬਰੀਡ ਆ ਬਾਈ ਹੋਰੇ ਕਹਿੰਦੇ, ਤੇ ਸਾਰੀ ਡਿਟੇਲ ਬਾਰੇ ਆਪਾਂ ਗੱਲਬਾਤ ਕਰਾਂਗੇ। ਤੇ ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਹਾਲੇ ਤੱਕ ਆਪਣਾ YouTube channel subscribe ਨਹੀਂ ਕੀਤਾ ਤਾਂ YouTube channel ਨੂੰ ਸਬਸਕ੍ਰਾਈਬ ਕਰ ਲਿਓ ਜੀ, ਨਾਲ ਦਿੱਤੀ ਜਿਹੜੀ ਬੈਲ ਆਈਕਨ ਆ ਉਹਨੂੰ ਆਲ ਤੇ ਸੈੱਟ ਜ਼ਰੂਰ ਕਰਿਓ ਤੇ ਫਿਰ ਸਾਡੀ ਵੀਡੀਓ ਤੁਹਾਡੇ ਤੱਕ ਸਾਰਿਆਂ ਨਾਲੋਂ ਪਹਿਲਾਂ ਪਹੁੰਚਿਆ ਕਰੂਗੀ। ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਕਰਦੇ ਹਾਂ ਡਿਟੇਲ ਬਾਰੇ ਗੱਲਬਾਤ। ਤੇ ਤਿੰਨ ਮਹੀਨਿਆਂ ਦਾ ਹੋ ਗਿਆ ਜੀ ਬੱਚਾ, ਤੇ ਪਿਓ ਹੈਗਾ ਜੀ ਵਤਨ ਵਿਰਾਟ ਤੇ ਦਾਦਾ ਹੈਗਾ ਜੀ ਬਰਾਟ, ਤੇ ਮਾਂ ਦੀ ਹਾਈਟ ਹੈਗੀ ਹੈ ਜੀ ਉਨਾਹਠ ਇੰਚ। ਤੇ ਬਾਈ ਹੋਰੇ ਕਹਿੰਦੇ ਹੋਮ ਬਰੀਡ ਹੈ ਤੇ ਏਰੀਆ ਬਾਈ ਹੋਰਿਆਂ ਦਾ ਅੰਮ੍ਰਿਤਸਰ ਹੈ ਤੇ ਮੁੱਲ ਬਾਈ ਹੋਰੇ ਕਰਦੇ ਆ ਜੀ ਪੈਂਤੀ ਹਜ਼ਾਰ। ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ, ਰੇਟ ਦਾ ਚੱਕਰ ਨਾ ਮੰਨਿਓ, ਬੇਝਿਜਕ ਹੋ ਕੇ ਫੋਨ ਲਾ ਲਿਓ ਬਾਈ ਹੋਰਿਆਂ ਨੂੰ, ਗੱਲਬਾਤ ਕਰ ਲਿਓ, ਡਿਟੇਲ ਕੰਫਰਮ ਕਰ ਲਿਓ। ਤੇ ਬਾਕੀ ਜੇ ਤੁਸੀਂ ਆਪਣੇ ਪੇਜ ਤੇ ਵੀਡੀਓ ਕਰਾਉਣਾ ਚਾਹੁੰਦੇ ਹੋ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਦੇ ਐਂਡ ਵਿੱਚ ਮੈਂ ਨੰਬਰ ਦਿੱਤਾ ਹੋਇਆ, ਇਸ ਨੰਬਰ ਤੇ WhatsApp ਤੇ ਫੋਟੋਆਂ ਭੇਜ ਦਿਓ ਤੇ ਬਾਕੀ ਗੱਲਬਾਤ ਕਰਨ ਤੋਂ ਬਾਅਦ WhatsApp ਤੇ ਮੈਸੇਜ ਕਰ ਦਿਓ। ਜੇ ਕੋਈ ਮੇਰਾ ਵੀਰ ਭਰਾ ਪ੍ਰਮੋਸ਼ਨ ਕਾਸੇ ਦੀ ਵੀਡੀਓ ਵਗੈਰਾ ਕਰਾਉਣੀ ਹੋਈ ਤਾਂ ਸੰਪਰਕ ਕਰ ਲਿਓ ਜੀ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।